ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਪਿੰਡ ਕੱਲਾ ਮਾਜਰਾ ਦੇ ਵਿੱਚ ਜੋ ਵੋਟਾਂ ਪਈਆਂ ਹਨ, ਕਿਹੜੀ ਪਾਰਟੀ ਜਿੱਤੀ ਹੈ, ਕਿਹੜੀ ਹਾਰੀ ਹੈ, ਪੂਰੀ ਗੱਲਬਾਤ ਕਰਾਂਗੇ। ਦੋਸਤੋ, 18ਵੀਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤਿੰਨ ਸੀਟਾਂ, ਕਾਂਗਰਸ ਸੱਤ ਸੀਟਾਂ, ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਤੇ ਦੋ ਆਜ਼ਾਦ ਉਮੀਦਵਾਰ ਕੈਂਡੀਡੇਟਸ ਨੇ ਜਿੱਤੀਆਂ ਹਨ। ਪੰਜਾਬ ਦੀਆਂ ਸਿਰਫ 13 ਲੋਕ ਸਭਾ ਸੀਟਾਂ ਹਨ, ਜਿਹਦੇ ਵਿੱਚੋਂ ਬਹੁਮਤ ਕਾਂਗਰਸ ਪਾਰਟੀ ਨੂੰ ਮਿਲਿਆ। ਸੱਤ ਸੀਟਾਂ ਜਿੱਤ ਕੇ ਕਾਂਗਰਸ ਪਾਵਰ ਦੇ ਵਿੱਚ ਆਈ ਹੈ। ਦੋਸਤੋ, ਜ਼ਿਕਰਯੋਗ ਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਦੇਸ਼ ਭਰ ਦੇ ਵਿੱਚ ਨੈਸ਼ਨਲ ਲੈਵਲ ਤੇ ਗਠਬੰਧਨ ਸੀਗਾ, ਲੇਕਿਨ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਆਪਣੇ ਆਪਣੇ ਬਲਬੂਤੇ ਇਲੈਕਸ਼ਨ ਲੜ ਰਹੀਆਂ ਸੀਗੀਆਂ। ਇਹਨਾਂ ਦੋਨਾਂ ਦਾ ਕਿਸੇ ਪਾਰਟੀ ਨਾਲ ਕੋਈ ਗੱਠਜੋੜ ਨਹੀਂ ਸੀਗਾ। ਦੋਸਤੋ, ਆਮ ਆਦਮੀ ਪਾਰਟੀ ਆਪਣੇ ਦਾਅਵਿਆਂ ਦੇ ਅਕੋਰਡਿੰਗ ਟੂ ਪਰਫਾਰਮੈਂਸ ਨਹੀਂ ਕਰ ਸਕੀ। ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਦਾ 13-0 ਦਾ ਵਾਅਦਾ ਦੀ ਹਵਾ ਨਿਕਲ ਗਈ। 13 ਦੇ ਅੱਗੇ ਏਕਾ ਉੱਡ ਗਿਆ, ਸਿਰਫ ਤੀਆ ਰਹਿ ਗਿਆ। ਪਟਿਆਲਾ ਲੋਕ ਸਭਾ ਸੀਟ ਦੋਸਤੋ, ਜ਼ਿਕਰਯੋਗ ਕਿ ਕਾਂਗਰਸ ਪਾਰਟੀ ਨੇ ਜਿੱਤੀ ਹੈ। ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦੇ ਉਮੀਦਵਾਰ ਹਨ ਪਟਿਆਲਾ ਤੋਂ, ਉਹ ਜਿੱਤੇ ਹਨ ਦੂਸਰੀ ਵਾਰ ਲੋਕ ਸਭਾ ਸੀਟ ਇਹ। ਇਸ ਤੋਂ ਪਹਿਲਾਂ ਉਹ 2014 ਦੇ ਵਿੱਚ ਇਹ ਸੀਟ ਜਿੱਤੇ ਸੀਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਵਜੋਂ। ਰਾਈਟ now Congress ਵੱਲੋਂ ਉਮੀਦਵਾਰ ਦੇ ਤੌਰ ਤੇ ਜਿੱਤੇ ਹਨ। ਦੂਸਰੇ ਨੰਬਰ ਤੇ ਡਾਕਟਰ ਬਲਬੀਰ ਸਿੰਘ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਹੇ ਹਨ ਤੇ ਮਹਾਰਾਣੀ ਪ੍ਰਨੀਤ ਕੌਰ ਤੀਜੇ ਨੰਬਰ ਤੇ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਐਨ ਕੇ ਸ਼ਰਮਾ 4 ਨੰਬਰ ਤੇ ਰਹੇ ਹਨ। ਦੋਸਤੋ, ਪਿੰਡ ਕੱਲੇ ਮਾਜਰਾ ਵਿੱਚ ਕੁੱਲ 723 ਵੋਟਾਂ ਹਨ, ਜਿਹਦੇ ਵਿੱਚੋਂ ਸਿਰਫ ਓਨਲੀ ਫਾਰ 497, 497 ਵੋਟਾਂ ਹੀ ਪੋਲ ਹੋਈਆਂ ਹਨ। ਵਿੱਚ ਦੋ ਵੋਟਾਂ ਪੋਲਿੰਗ ਅਫਸਰਾਂ ਦੀਆਂ ਸੀਗੀਆਂ, ਉਹਨਾਂ ਦੀ ਵੋਟਾਂ ਵੀ, ਕਿਉਂਕਿ ਉਹ ਲੋਕ ਸਭਾ ਹਲਕਾ ਪਟਿਆਲਾ ਤੋਂ ਸੀਗੇ, ਦੋ ਵੋਟਾਂ ਉਹਨਾਂ ਦੀ ਵੀ ਇਨਕਲੂਡਿੰਗ ਕਰਕੇ 499 ਵੋਟਾਂ ਭੁਗਤੀਆਂ ਹਨ, ਜਿਹਦੇ ਵਿੱਚੋਂ ਦੋਸਤੋ ਦੱਸਣਾ ਚਾਹੂੰਗਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ 15 ਵੋਟਾਂ ਪਈਆਂ, ਬੀਜੇਪੀ ਦੇ ਕੈਂਡੀਡੇਟ ਮਹਾਰਾਣੀ ਪ੍ਰਨੀਤ ਕੌਰ ਨੂੰ 36 ਵੋਟਾਂ ਪਈਆਂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਐਨ ਕੇ ਸ਼ਰਮਾ ਨੂੰ 36, 63 ਵੋਟਾਂ ਪਈਆਂ ਤੇ ਬਹੁਜਨ ਸਮਾਜ ਪਾਰਟੀ ਨੂੰ 44 ਵੋਟਾਂ, 44 ਵੋਟਸ ਪਿੰਡ ਕੱਲਾ ਮਾਜਰਾ ਦੇ ਵਿੱਚੋਂ ਪਈਆਂ। ਤੇ ਆਮ ਆਦਮੀ ਪਾਰਟੀ, ਸੱਤਾ ਧਿਰ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨੂੰ ਸਿਰਫ 147, 147 ਵੋਟਾਂ ਹੀ ਪੋਲ ਹੋਈਆਂ ਤੇ ਕਾਂਗਰਸ ਪਾਰਟੀ ਨੂੰ 168, 168 ਵੋਟਸ ਪਈਆਂ। ਬਾਕੀ ਅਦਰਸ ਵੋਟ ਇੱਕ ਦੋ ਦੋ ਕਰਕੇ ਬਾਕੀ ਅਦਰ ਕੈਂਡੀਡੇਟ ਨੂੰ ਪੈ ਗਈਆਂ। ਦੋਸਤੋ, ਪਿੰਡ ਕੱਲੇ ਮਾਜਰੇ ਦਾ ਬੂਥ ਨੰਬਰ 218 ਹੈ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਪਿੰਡ ਕੱਲੇ ਮਾਜਰੇ ਦੇ ਵਿੱਚ ਕਾਂਗਰਸ ਪਾਰਟੀ ਸਿਰਫ 21 ਵੋਟਾਂ ਨਾਲ ਜਿੱਤੀ ਹੈ ਤੇ ਆਮ ਆਦਮੀ ਨੂੰ ਹਰਾ ਕੇ ਜਿੱਤੀ ਹੈ। ਸੋ ਇਹਦੇ ਵਿੱਚ ਕੀ ਕਾਰਨ ਹਨ ਆਮ ਆਦਮੀ ਪਾਰਟੀ ਦੀ ਨਾਭਾ ਕੰਸਟੀਚੁਐਂਸੀ ਦੇ ਵਿੱਚੋਂ ਹਾਰ ਹੋਈ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ? ਕਮੈਂਟ ਕਰਕੇ ਜਰੂਰ ਦੱਸਣਾ ਦੋਸਤੋ। ਬਾਕੀ ਇਸ ਸੰਬੰਧੀ ਇੱਕ ਹੋਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕੀ ਕਾਰਨ ਹਨ ਜਿਹਦੇ ਕਰਕੇ ਆਮ ਆਦਮੀ ਪਾਰਟੀ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ 13-0 ਦੀ ਪਰਫਾਰਮੈਂਸ ਨਹੀਂ ਦਿਖਾ ਸਕੀ ਤੇ ਦਾਅਵਿਆਂ ਦੇ ਉਲਟ 13-0 ਦੀ ਜਗ੍ਹਾ 3-0 ਹੀ ਰਹਿ, ਤੇ ਏਕਾ ਉੱਡ ਗਿਆ, ਤੀਆ ਹੀ ਰਹਿ ਗਿਆ। Sidhu km wala TV ਮੇਰੇ ਵੱਲੋਂ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਦੇਖਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।